ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਾਂਸੀ ਦਾ ਸਾਹਮਣਾ ਕਰ ਰਹੇ ਖਿੜੇ ਮੱਥੇ ਫਾਂਸੀ ਨੂੰ ਪ੍ਰਵਾਨ ਕਰਨ ਵਾਲੇ ਜੁਝਾਰੂ ਜਰਨੈਲ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਗ੍ਰਹਿ ਵਿਖੇ ਪਹੁੰਚ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਸਾਡੀ ਸਤਿਕਾਰਯੋਗ ਮਾਤਾ ਜੀ ਮਾਤਾ ਗੁਰਦੀਪ ਕੌਰ ਤੇ ਉਹਨਾਂ ਦੇ ਚਾਚਾ ਅਵਤਾਰ ਸਿੰਘ ਦੇ ਨਾਲ ਜਿਹੜਾ ਸਿੱਖ ਵਰਲਡ ਲਾਈਵ ਦੇ ਦਰਸ਼ਕਾਂ ਨੂੰ ਰੂਬਰੂ ਕਰਵਾਵਾਂਗੇ। ਜਿਹੜੀ ਸਾਰੀ ਕੌਮ ਉਹਨਾਂ ਦੇ ਅਸੀਂ ਪਿੰਡ ਦੇ ਲੋਕਾਂ ਦੇ ਵਿਚਾਰ, ਚਾਹੇ ਪੰਥ ਦਰਦੀਆਂ ਦੇ ਵਿਚਾਰ, ਚਾਹੇ ਬਲਵੰਤ ਸਿੰਘ ਰਾਜੋਆਣਾ ਜਿਹੜੇ ਘਰ ਵਿੱਚ ਜੰਮੇ ਪਲੇ, ਸਕੂਲ ਦੇ ਵਿੱਚ ਪੜ੍ਹੇ, ਉਹਦੇ ਬਾਰੇ ਅਸੀਂ ਜਾਣਕਾਰੀ ਲਵਾਂਗੇ। ਅਸੀਂ ਉਹਨਾਂ ਦੇ ਚਾਚਾ ਅਵਤਾਰ ਸਿੰਘ ਜੀ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਭਾਈ ਬਲਵੰਤ ਸਿੰਘ ਜੀ ਕਿੰਨੇ ਭੈਣ ਭਰਾ ਸੀਗੇ ਤੇ ਉਹ ਕਿੱਥੇ ਪੜ੍ਹੇ ਤੇ ਕਿੱਦਾਂ ਫਿਰ ਉਹ ਨੌਕਰੀ ਤੇ ਉਹਨਾਂ ਨੇ ਜਿਹੜੀ ਪੁਲਿਸ ਦੀ ਨੌਕਰੀ ਸ਼ੁਰੂ ਕੀਤੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਜੀ ਅਵਤਾਰ ਸਿੰਘ ਆ, ਮੈਂ ਬਲਵੰਤ ਸਿੰਘ ਦਾ ਚਾਚਾ। ਇਹ ਪਹਿਲਾਂ ਪਿੰਡ ਪੜ੍ਹਿਆ, ਪਿੰਡੋਂ ਪੜ੍ਹ ਕੇ ਫਿਰ ਇਹ ਸੁਧਾਰ ਲੱਗਿਆ ਹੇਰੀ, ਹੇਰਾਂ ਤੋਂ ਫਿਰ ਇਹਨੇ BA ਕਰੀ ਸੁਧਾਰ ਤੋਂ। ਉਸ ਤੋਂ ਬਾਅਦ ਇਹ 2-4 ਮਹੀਨੇ ਇੱਧਰ ਉੱਧਰ ਫਿਰਦਾ ਰਿਹਾ, ਸਾਡੇ ਨਾਲ ਖੇਤੀ ਦਾ ਕੰਮ ਵੀ ਕਰਾਉਂਦਾ ਰਿਹਾ। ਬਹੁਤ ਸਾਊ ਬੰਦਾ ਸੀ, ਘੱਟ ਬੋਲਣ ਵਾਲਾ। ਬਾਅਦ 'ਚ ਫਿਰ ਪੁਲਿਸ 'ਚ ਭਰਤੀ ਹੋ ਗਿਆ, ਪੁਲਿਸ 'ਚ ਭਰਤੀ ਹੋ ਕੇ ਵਧੀਆ ਕੰਮ ਕਰਦਾ ਰਿਹਾ। ਉੱਥੇ ਇਹਨੇ ਫਿਰ ਇਹਦਾ ਦਿਲਾਵਰ ਸਿੰਘ ਨਾਲ ਮੇਲ ਹੋਇਆ, ਦਿਲਾਵਰ ਸਿੰਘ ਦੇ ਨਾਲ ਹੀ ਇਹ ਆ ਜਿਹੜੀ ਬੀਬੀ ਕਮਲਦੀਪ ਕੌਰ ਦੀ ਭੈਣ, ਇਹਨਾਂ ਨਾਲ ਮੇਲ ਹੋਇਆ। ਇਹਨਾਂ ਦੇ ਵੀ 2 ਬੱਚੇ ਚਾੜਤੇ ਸੀ, ਪੁਲਿਸ ਨੇ ਮਾਰਤੇ ਸੀ। ਤੇ ਇਹ ਫਿਰ ਜ਼ਿਆਦਾ ਇਹਨਾਂ ਦੇ ਘਰੇ ਰਹਿਣ ਲੱਗ ਗਿਆ, ਬੀਬੀ ਕਮਲਦੀਪ ਕੌਰ ਦੇ ਮਾਂ-ਬਾਪ ਕੋਲੇ, ਇੱਥੇ ਘੱਟ ਆਉਂਦਾ ਸੀ। ਤੇ ਸਾਡੇ ਤਾਂ ਆਪ ਉੱਥੋਂ ਬੈਠਿਆਂ ਨੇ ਇਹਨਾਂ ਨੇ ਇਹ ਐਕਸ਼ਨ ਬਣਾਇਆ ਵੀ ਆਪਾਂ ਆਹ ਵਿਉਂਤ ਬਣਾਈਏ। ਇਹਨਾਂ ਦਾ ਸਾਨੂੰ ਜਦੋਂ ਕਿ ਐਕਸ਼ਨ ਹੋ ਗਿਆ, ਬੇਅੰਤ ਸਿੰਘ ਮਾਰਿਆ ਗਿਆ, ਉਸ ਤੋਂ 3, 4, 5, 6 ਦਿਨ ਬਾਅਦ ਸਾਨੂੰ ਪਤਾ ਲੱਗਿਆ। ਜਦ ਸਾਨੂੰ ਪਤਾ ਹੋਣ ਲੱਗਿਆ ਜਦੋਂ ਸਾਡਾ ਭਤੀਜਾ ਚੱਕ ਲਿਆ, ਇਹਦਾ ਵੱਡਾ ਭਰਾ ਕੁਲਵੰਤ ਸਿੰਘ, ਮੈਂ ਉਹਨੂੰ ਛਡਾਉਣ ਗਿਆ, ਉੱਥੋਂ ਸਾਨੂੰ ਪਤਾ ਲੱਗਿਆ। ਅਸੀਂ ਫਿਰ ਘਰੋਂ ਘਰੋਂ ਭੱਜ ਗਏ, ਪਰ ਅਸੀਂ ਚਾਹੇ ਭੱਜੇ ਵੀ ਫਿਰਦੇ ਸੀ, ਅਸੀਂ ਜਿਹੜਾ ਸਰਦਾਰ ਬਲਵੰਤ ਸਿੰਘ ਨੇ ਸਾਡੇ ਭਤੀਜੇ ਨੇ ਕੰਮ ਕਰਿਆ, ਸਾਨੂੰ ਇਹਦੇ ਤੇ ਬਹੁਤ ਫਖਰ ਆ, ਬਹੁਤ ਮਾਣ ਆ। ਉਦੋਂ ਜ਼ੁਲਮ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਸੀ, ਨਹੀਂ ਜ਼ੁਲਮ ਨੇ ਰੁਕਣਾ ਨਹੀਂ ਸੀ, ਸਰਦਾਰ ਬੇਅੰਤ ਸਿੰਘ ਦੇ ਜ਼ੁਲਮ ਨੇ ਰੁਕਣਾ ਹੀ ਨਹੀਂ ਸੀ ਜੇ ਇੱਕ ਜਾਣਾ ਕੋਈ ਕੌਮ ਚੋਂ ਕੁਰਬਾਨੀ ਨਾ ਦਿੱਤਾ। ਇਹਨਾਂ ਦੋ ਜਣਿਆਂ ਨੇ ਤਹੱਈਆ ਕਰਿਆ ਵੀ ਇਹ ਜ਼ੁਲਮ ਨੂੰ ਰੋਕਣਾ। ਫਿਰ ਉਹ ਸਰਦਾਰ ਦਿਲਾਵਰ ਸਿੰਘ ਨੇ ਆਪਦੀ ਕੁਰਬਾਨੀ ਦੇ ਕੇ ਇਹ ਜ਼ੁਲਮ ਨੂੰ ਰੋਕਿਆ। ਭਾਈ ਬਲਵੰਤ ਸਿੰਘ ਉਹਦੇ ਨਾਲ ਸੀ। ਬਲਵੰਤ ਸਿੰਘ ਉਹਨਾਂ ਨੇ ਬਹੁਤ ਚੰਗਾ ਕੰਮ ਕਰਿਆ। ਜੇ ਇਹ ਕੰਮ ਨਾ ਕਰਦੇ ਤਾਂ ਪਤਾ ਨਹੀਂ ਕਿੰਨੀਆਂ ਹੋਰ ਕੀਮਤੀ ਜਾਨਾਂ ਸਾਡੇ ਬੱਚਿਆਂ ਦੀਆਂ ਚਲੀਆਂ ਜਾਂਦੀਆਂ। ਸਾਨੂੰ ਉਸਦੇ ਕੀਤੇ ਤੇ ਬੜਾ ਫਖਰ ਆ ਔਰ ਬੜਾ ਮਾਣ ਆ। ਅਸੀਂ ਬਹੁਤ ਸਮਝਦੇ ਹਾਂ ਵੀ ਬੜਾ ਮੌਕੇ ਦਾ ਉਸ ਸਮੇਂ ਦੇ ਹਾਲਾਤ ਉਹ ਮੰਗ ਕਰ ਰਹੇ ਸੀ ਵੀ ਜ਼ਰੂਰ ਇਹ ਕੰਮ ਕੀਤਾ ਜਾਵੇ। ਤੇ ਬਾਕੀ ਹੁਣ ਜੋ ਚੱਲ ਰਿਹਾ ਇਹਦੇ 'ਚ ਵੀ ਅਸੀਂ ਦੋ ਹੀ ਗੱਲਾਂ ਕਹਿੰਦੇ ਵੀ ਜਾਂ ਤਾਂ ਬਿਨਾਂ ਸ਼ਰਤ ਰਿਹਾਈ ਜਾਂ ਫਿਰ ਫਾਂਸੀ, ਤੀਸਰਾ ਕੋਈ ਬਦਲ ਨਹੀਂ ਹੈ। ਅਸੀਂ ਇਹ ਆਪਦੀ ਕਰਦੇ ਹਾਂ ਉਹਨਾਂ ਨੂੰ ਅਰਜ਼ੋਈ ਵੀ ਇਸ ਤੋਂ ਪਰੇ ਕੋਈ ਗੱਲ ਨਹੀਂ ਹੋਣੀ। ਤੇ ਬਾਕੀ ਫਿਰ ਰੱਤੀ ਘਟੇ ਦਾ ਤਿਲ ਵਧੇ, ਜੋ ਲਿਖਤੀ ਕਰਤਾਰ, ਕਰਨ ਵਾਲਾ ਪਰਮੇਸ਼ਰ, ਆਪਾਂ ਕੁਛ ਨਹੀਂ ਕਰ ਸਕਦੇ। ਜਦੋਂ ਪਤਾ ਵੀ ਜਿਹੜੀ ਲਿਖੀ ਆ ਉਹ ਭੋਗਣੀ ਭੋਗਣੀ ਆ, ਕੋਈ ਮਾਰ ਨਹੀਂ ਸਕਦਾ।
ਬਾਕੀ ਹੋਰ ਜਿੰਨੇ ਵੀ ਉਹਦੇ ਪ੍ਰੋਗਰਾਮ ਆ, ਉਹਨਾਂ ਨੇ ਇਹ ਵੀ ਸੁਨੇਹਾ ਦਿੱਤਾ ਸੀ ਸਾਨੂੰ ਜਦੋਂ ਉਹਨਾਂ ਨੂੰ ਫਾਂਸੀ ਹੋਈ ਆ, ਬਈ ਜਿਹੜੀ ਜੰਗ ਨੌਜਵਾਨ ਆ, ਅੰਮ੍ਰਿਤ ਬਾਣੀ ਤੇ ਬਾਣੇ ਦੀ ਧਾਰਨੀ ਹੋਵੇ, ਅੰਮ੍ਰਿਤ ਛਕੇ ਤੇ ਆਪਦੀ ਜ਼ਿੰਮੇਵਾਰੀ ਨੂੰ ਸਮਝੇ ਵੀ ਕੀ ਸਾਡੀ ਜ਼ਿੰਮੇਵਾਰੀ ਹੈ। ਤੇ ਵੇ ਉਸ ਦਿਨ ਕੇਸਰੀ ਝੰਡੇ ਕੋਠਿਆਂ ਤੇ ਲਹਿਰਾਏ ਜਾਣ, ਜੋ ਲੋਕਾਂ ਨੇ ਬੜਾ ਸਾਡਾ ਸਾਥ ਦਿੱਤਾ। ਅਸੀਂ ਇੱਕ ਆਮ ਹੀ ਜ਼ਿਮੀਂਦਾਰ ਹਾਂ, ਕੋਈ ਅਸੀਂ ਬਾਹਲੇ ਤਕੜੇ ਨਹੀਂ, ਆਮ ਹੀ ਲੋਕਾਂ ਵਰਗੇ ਹੀ ਲੋਕ ਆ। ਤੇ ਜਿਵੇਂ ਉਹਨੇ ਕਿਹਾ, ਅਸੀਂ ਵੀ ਲੋਕਾਂ ਨੂੰ ਸੁਨੇਹਾ ਦਿੱਤਾ, ਬਾਕੀ ਮੀਡੀਆ ਨੇ ਬੜਾ ਸਾਥ ਦਿੱਤਾ, ਲੋਕਾਂ ਤੱਕ ਇਹ ਆਵਾਜ਼ ਪਹੁੰਚਾਈ ਉਹਦੀ। ਅਸੀਂ ਹੁਣ ਦੇਖਿਆ ਵੀ ਆਲੇ ਦੁਆਲੇ ਲੋਕਾਂ ਨੇ ਇਹ ਗੱਲ ਨੂੰ ਇੰਨਾ ਪ੍ਰਵਾਨ ਕੀਤਾ ਹੱਦ ਤੋਂ ਜ਼ਿਆਦਾ, ਅਸੀਂ ਸੋਚ ਵੀ ਨਹੀਂ ਸਕਦੇ ਸੀ ਲੋਕਾਂ ਦਾ ਇਹ ਕਰਜ਼ਾ ਪਤਾ ਨਹੀਂ ਕਿਵੇਂ ਤਾਰਾਂਗੇ। ਲੋਕਾਂ ਨੇ ਬੜਾ ਸਾਥ ਦਿੱਤਾ, ਬੜੇ ਝੰਡੇ ਲਹਿਰਾ ਰਹੇ ਆ, ਦੇਖ ਕੇ ਮਨ ਖੁਸ਼ ਹੁੰਦਾ। ਲੋਕਾਂ ਨੇ ਉਹਦੀ ਗੱਲ ਤੇ ਬਹੁਤ ਅਮਲ ਕਰਿਆ। ਬਸ ਹੁਣ ਇਹ ਸੀ ਦੋ ਹੀ ਗੱਲਾਂ ਸਾਡੀਆਂ ਵੀ ਇੱਕ ਤਾਂ ਰੱਤੀ ਘਟੇ ਤਲ ਵਧੇ ਜੋ ਲਿਖਤੀ ਕਰਤਾਰ ਪਰਮਾਤਮਾ ਕਰੀ ਬੈਠਾ, ਕੋਈ ਵਧਾਉਣ ਘਟਾਉਣ ਵਾਲਾ ਨਹੀਂ ਜੰਮਿਆ। ਜਿਹੜੀ ਉਮਰ ਕੈਦ ਦੀ ਲੋਕ ਗੱਲ ਕਰਦੇ, ਉਮਰ ਕੈਦ ਨਹੀਂ, ਜਾਂ ਤਾਂ ਬਿਨਾਂ ਸ਼ਰਤ ਰਿਹਾਈ ਹੋਵੇ ਜਾਂ ਫਿਰ ਸਰਕਾਰ ਉਹਨੂੰ ਫਾਂਸੀ ਦੇ ਦੇਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਭਾਈ ਸਾਹਿਬ ਬਲਵੰਤ ਸਿੰਘ ਨੂੰ ਕਿੰਨੇ ਵਾਰੀ ਤੁਸੀਂ ਮੁਲਾਕਾਤ ਕੀਤੀ ਹੈ ਉਹਨਾਂ ਦੀ?
ਹੁਣ ਜੀ
ਹੁਣ ਚਾਹੇ ਪਹਿਲਾਂ ਜਦੋਂ ਤੋਂ ਜੇਲ੍ਹ ਅੰਦਰ ਆ, ਚਾਹੇ ਹੋਰ ਵੀ, ਉਹ ਕੀ ਕਹਿੰਦੇ ਸੀ, ਕੀ ਸੰਦੇਸ਼ ਦਿੰਦੇ ਸੀ ਪਰਿਵਾਰਕ ਮੈਂਬਰਾਂ ਨੂੰ, ਚਾਹੇ ਕੌਮ ਨੂੰ ਵੀ, ਮੇਰਾ ਕੀ ਸੰਦੇਸ਼ ਪਹੁੰਚਦਾ ਕਰੋ?
ਸੰਦੇਸ਼ ਇਹੀ ਸੀ ਜੀ ਉਹਨਾਂ ਦਾ। ਹੁਣ ਵੀ ਅਸੀਂ ਬਹੁਤ ਜਿਹੜੀ ਜਾਂਦੇ ਹਾਂ, ਪਰਿਵਾਰ ਜਾਂਦਾ, ਤਿੰਨ ਚਾਰ ਬੰਦੇ ਹਰ ਰੋਜ਼ ਹੀ ਜਿੱਦਣ ਦੀ ਫਾਂਸੀ ਦੀ ਸਜ਼ਾ ਹੋਈ ਜਾਂਦੇ ਆ, ਉਹਦਾ ਇਹੀ ਸੰਦੇਸ਼ ਆ ਵੀ ਜੋ ਵੀ ਕਾਰੋਬਾਰ ਵਿੱਢਣਾ ਇਹਨਾਂ ਦੇ ਮੋਟਰਸਾਈਕਲਾਂ ਤੇ ਬੱਚੇ ਰੋਸ ਮਾਰਚ ਕੱਢਦੇ ਆ, ਪੂਰਨ ਸ਼ਾਂਤੀਪੂਰਵਕ, ਕੋਈ ਕਾਂਗਰਸੀ ਆ, ਕੋਈ ਕਾਮਰੇਡ ਆ, ਕਿਸੇ ਨੂੰ ਬੁਰਾ ਭਲਾ ਲਫ਼ਜ਼ ਨਹੀਂ ਕਹਿਣਾ, ਸਭ ਨੂੰ ਗਲ ਨਾਲ ਲਾਉਣਾ, ਪਿਆਰ ਕਰਨਾ, ਪਿਆਰ ਨਾਲ ਰਹਿਣਾ, ਇਹੀ ਉਹਨਾਂ ਦਾ ਸੰਦੇਸ਼ ਆ।
ਤੇ ਤੁਹਾਡੇ ਪਿੰਡ ਦੇ ਲੋਕਾਂ ਦਾ ਕਿਵੇਂ ਸਹਿਯੋਗ ਆ? ਪਿੰਡ ਰਾਜੋਆਣਾ ਕੀ ਫਖਰ ਮਹਿਸੂਸ ਕਰਦਾ ਭਾਈ ਬਲਵੰਤ ਸਿੰਘ ਦੇ ਕਾਰਜ ਤੇ, ਚਾਹੇ ਜਿਹੜਾ ਉਹਨੇ ਸੰਦੇਸ਼, ਚਾਹੇ ਉਹਨੇ ਜਿਹੜੀ ਦ੍ਰਿੜਤਾ ਤੇ ਆਪਦੇ ਆਤਮ ਵਿਸ਼ਵਾਸ ਤੇ ਉਹ ਜਿਹੜਾ ਖੜਾ ਹੈਗਾ ਅੱਜ ਵੀ ਮੈਨੂੰ ਫਾਂਸੀ ਵੀ ਹਿੰਦ ਹਕੂਮਤ ਦੀ ਗੁਲਾਮੀ ਨਹੀਂ ਕਬੂਲਣ ਨੂੰ ਤਿਆਰ, ਵੀ ਫਾਂਸੀ ਦੇ ਤਖਤੇ ਤੇ ਚੜ੍ਹਨ ਲਈ ਤਿਆਰ ਆ।
ਹਾਂਜੀ, ਉਹਨੂੰ ਜਿਹੜੀ ਹੈ ਹਕੂਮਤ ਨੇ ਫਾਂਸੀ ਦੀ ਸਜ਼ਾ ਦਿੱਤੀ ਆ, ਉਹ ਮੰਨਣ ਨੂੰ ਤਿਆਰ ਆ, ਮੰਨੀ ਜਾਂਦਾ, ਪ੍ਰਵਾਨ ਆ ਉਹਨੂੰ। ਜਿਹੜਾ ਉਹਨੇ ਲੋਕਾਂ ਨੂੰ ਸੰਦੇਸ਼ ਦਿੱਤਾ ਹੈ ਝੰਡੇ ਲਹਿਰਾਉਣ ਦਾ, ਉਹ ਸਾਡੇ ਪਿੰਡ ਦੇ ਛੋਟੇ ਰਾਜੋਆਣੇ 100% ਲਹਿਰਾਇਆ। ਸਾਡੇ ਦੋ ਪਿੰਡਾਂ ਨੇ 100% ਇਹ ਗੱਲ ਮੰਨੀ ਆ, ਉਹਨਾਂ ਨੇ ਲਹਿਰਾਤੇ। ਬਾਕੀ ਲੋਕਾਂ ਨੂੰ ਵੀ ਜਦੋਂ ਜਦੋਂ ਜਿੱਥੇ ਜਿੱਥੇ ਮੀਡੀਆ ਰਾਹੀਂ ਪਤਾ ਲੱਗੀ ਜਾਂਦਾ, ਲੋਕ ਲਹਿਰਾਈ ਜਾਂਦੇ ਆ। ਅਸੀਂ ਲੋਕਾਂ ਦੇ ਬਹੁਤ ਰਿਣੀ ਆ। ਇਹੀ ਉਹਦਾ ਸੰਦੇਸ਼ ਆ ਵੀ ਕਿਸੇ ਨੂੰ ਤੰਗ ਨਹੀਂ ਕਰਨਾ, ਮੋਟਰਸਾਈਕਲ ਤੇ ਜਦੋਂ ਰੋਸ ਮਾਰਚ ਕੱਢਣਾ, ਸਭ ਨੂੰ ਆਪਦੇ ਗਲ ਨਾਲ ਲਾ ਕੇ ਰੱਖਣਾ। ਤੇ ਬਹੁਤ ਪਰਿਵਾਰ ਨੂੰ ਵੀ ਇਹ ਕਿਹਾ ਹੋਇਆ ਵੀ ਕੋਈ ਢਿੱਲੀ ਗੱਲ ਨਹੀਂ ਕਰਨੀ, ਚੜ੍ਹਦੀ ਕਲਾ ਦੀ ਗੱਲ ਕਰਨੀ ਆ। ਉਹਦਾ ਜਿਹੜਾ ਕਾਰਜ ਉਹਨੇ ਕਰਿਆ, ਇਹ ਸਮੇਂ ਦੀ ਮੰਗ ਸੀ। ਅਸੀਂ ਕਹਿੰਦੇ ਹਾਂ ਵੀ ਬਹੁਤ ਵਧੀਆ ਇਹ ਹੋਇਆ।
ਬੜੀ ਖੁਸ਼ੀ ਹੋਈ। ਭਾਈ ਬਲਵੰਤ ਸਿੰਘ ਰਾਜੋਆਣੇ ਦਾ ਪਰਿਵਾਰ ਆ ਜਿਹੜਾ, ਉਹ ਵੀ ਭਾਈ ਬਲਵੰਤ ਸਿੰਘ ਰਾਜੋਆਣੇ ਵਾਂਗੂ ਦ੍ਰਿੜਤਾ ਤੇ ਬੁਲੰਦ ਹੌਸਲੇ ਦੇ ਨਾਲ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਹੱਕ ਦੇ ਵਿੱਚ ਆਵਾਜ਼ ਉਠਾ ਰਿਹਾ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਵੀ ਸਾਨੂੰ ਦ੍ਰਿੜਤਾ ਤੇ ਕਿਸੇ ਦੇ ਅੱਗੇ ਹੱਥ ਅੱਡਣ ਦੀ, ਚਾਹੇ ਮੇਰੀ ਮਾਫੀ ਲਈ ਚਾਹੇ ਹੋਰ ਕਿਸੇ ਕਾਰਜ ਲਈ ਵੀ ਤੁਸੀਂ ਕਿਸੇ ਅੱਗੇ ਝੁਕਣਾ ਨਹੀਂ, ਵੀ ਦ੍ਰਿੜ ਆਪਦੇ ਵਿਸ਼ਵਾਸ ਤੇ ਖੜੇ ਹੋਣਾ। ਪਰਿਵਾਰ ਵੀ ਉਸੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਏਜੰਡੇ ਨੂੰ ਲੈ ਕੇ ਚੱਲ ਰਿਹਾ। ਤੇ ਅਸੀਂ ਮਾਤਾ ਜੀ ਨਾਲ ਮੁਲਾਕਾਤ ਕਰਾਂਗੇ, ਗੱਲਬਾਤ ਕਰਵਾਵਾਂਗੇ। ਮਾਤਾ ਜੀ, ਤੁਸੀਂ ਕਿੰਨੇ ਵਾਰੀ ਭਾਈ ਬਲਵੰਤ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੈ?
ਤਾਂ ਹੁਣ ਕਰਕੇ ਆਏ ਹੋ ਗਏ 6-7 ਕੁ ਦਿਨ।
ਕੀ ਉਹਨੇ ਕੀ ਸੰਦੇਸ਼ ਦਿੱਤਾ, ਕੀ ਸੁਨੇਹਾ ਦਿੱਤਾ, ਕੀ ਕਿਹਾ?
ਵੀ ਮਾਤਾ ਕਹੇ ਵੀ ਮੇਰਾ ਪੁੱਤ ਚੜ੍ਹਦੀ ਕਲਾ ਬਸ।
ਵੀ ਮਾਤਾ ਜੀ ਨੂੰ ਵੀ ਉਹਨਾਂ ਨੇ ਸੰਦੇਸ਼ ਦਿੱਤਾ ਵੀ ਤੁਸੀਂ ਮਾਤਾ ਜੀ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਤੇ ਜਿਹੜੀ ਮਾਤਾ ਜੀ ਨੇ ਵੀ ਸਾਡੇ ਤੱਕ ਸੰਦੇਸ਼ ਦਿੱਤਾ, ਜਿਹੜੀ ਇਹਨਾਂ ਦੀ ਸਿਹਤ ਢਿੱਲੀ ਆ, ਇਹ ਜ਼ਿਆਦਾ ਗੱਲਬਾਤ ਕਰ ਨਹੀਂ ਸਕਦੇ। ਅਸੀਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।